ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਬਾਈ ਅੱਜ ਆਪਾਂ ਲਵਾ ਰਹੇ ਹਾਂਗੇ ਖੇਤ ਦੇ ਵਿੱਚ ਵੱਖ-ਵੱਖ ਫਲਾਂ ਦੇ ਬੂਟੇ, ਜਿਵੇਂ ਕਿ ਪਹਿਲਾਂ ਆਹ ਲਾਇਆ ਆਪਾਂ ਕਿੰਨੂਆਂ ਦਾ, ਹੁਣ ਅੱਗੇ ਵੀ ਲਾ ਰਹੇ ਹੈਗੇ। ਇਹ ਕਾਹਦਾ ਬਾਈ? ਮਸੰਮੀ। ਤੇ ਅੱਗੇ ਅੰਜੀਰ, ਚੀਕੂ ਤੇ ਹੋਰ ਕਿਹੜੇ ਕਿਹੜੇ ਹੈਗੇ? ਅਨਾਰ, ਆਲੂ ਬੁਖਾਰਾ, ਅੰਜੀਰ ਤੇ ਇਸ ਤਰ੍ਹਾਂ ਵੱਖ-ਵੱਖ ਤਰ੍ਹਾਂ ਦੇ ਬਈ ਕਿਰਾਂ ਬੂਟੇ ਆਪਾਂ ਵਾਹਣ ਦੇ ਇੱਕ ਸਾਈਡ 'ਤੇ ਲਵਾ ਕੇ ਦੇਖਦੇ ਆਂਗੇ ਵੀ ਕਿਵੇਂ ਆ, ਚੱਲਦੇ ਆ ਕਿ ਜਾਂ ਕਿਵੇਂ ਆ, ਕਿਉਂਕਿ ਪੰਜਾਬ ਦੀ ਧਰਤੀ ਇਹੋ ਜਿਹੀ ਹੈ ਵੀ ਇੱਥੇ ਤਾਂ ਹਰ ਕੁਛ ਹੀ ਹੋ ਜਾਂਦਾ, ਜਿਵੇਂ ਕਹਿੰਦੇ ਹੁੰਦੇ ਆ ਕਿ ਬਾਬਿਆਂ ਦੀ ਕਿਰਪਾ ਨਾਲ। ਤੇ ਹੋਰ ਅੱਗੇ ਵਿੱਚ ਨੂੰ ਕਰ ਲਾ ਵਾਹਣ ਦੇ। ਹਾਂ, ਇੱਥੇ ਇੱਥੇ ਲਾ ਦੇ। ਇਹ ਅਮਰੂਦ ਆ ਗਿਆ। ਅੱਛਾ, ਨਾਰੰਗੀ ਹੈਗੀ, ਠੀਕ ਹੈ, ਠੀਕ। ਅੱਛਾ, ਅੱਗੇ ਉਹ ਪਏ ਹੈਗੇ। ਤੇ ਆਹ ਅੰਜੀਰ ਆ ਗਈ, ਆਹ ਅਮਰੂਦ ਆ ਗਿਆ, ਅਨਾਰ ਆ ਗਿਆ। ਤੇ ਇਸ ਤਰ੍ਹਾਂ ਵੱਖ-ਵੱਖ ਜਿਹੜੇ ਦਰਖਤ ਹੈਗੇ ਉਹ ਫਲਦਾਰ ਬੂਟੇ ਆ ਜਿਹੜੇ ਆਪਾਂ ਉਹ ਲਵਾ ਰਹੇ ਹਾਂ ਬਾਈ। ਦੇਖਦੇ ਹਾਂ ਬਾਬੇ ਦੀ ਕਿਰਪਾ ਨਾਲ। ਤੇ ਨਾਲ ਦੀ ਨਾਲ ਹੀ ਜਿਹੜੀ ਹੈਗੀ ਹੈਗੀ ਦਵਾਈ ਪਾ ਕੇ ਤੇ ਪਾਣੀ ਪਾ ਰਹੇ ਹੈਗੇ, ਕਿਉਂ ਜੇ ਜ਼ਿਆਦਾ ਪਾਣੀ ਲੱਗਦਾ ਹੈਗਾ, ਵਾਹਣ ਸਾਡੇ ਹੈਗਾ ਇੱਧਰਲੀ ਸਾਈਡ ਥੋੜ੍ਹਾ ਜਿਹਾ ਕੋਰ ਵਾਲਾ ਜ਼ਿਆਦਾ, ਜੇ ਪਾਣੀ ਤੇ ਜ਼ਿਆਦਾ ਭਰਦੇ ਆ ਉਹ ਵੀ ਬਾਈ ਕਹਿੰਦੇ ਵੀ ਨਹੀਂ ਕਹਿੰਦੇ ਭਰਨਾ, ਤੇ ਵੀ ਬਾਲਟੀ ਬਾਲਟੀ ਪਾਣੀ ਦੀ ਪਾਈ ਚੱਲੋ ਹਰੇਕ 'ਚ, ਜਿਵੇਂ ਕਿ ਉਹ ਪਹਿਲਾਂ ਪਾਇਆ ਗਿਆ ਇਸ ਤਰ੍ਹਾਂ ਇੱਥੇ ਹੈਗਾ ਹੈ ਨਾ। ਤੇ ਇਹ ਹੈਗਾ ਬਾਈ ਉਜਾਗਰ ਸਾਹਿਬ ਦੀ, ਡਾਕਟਰ ਉਜਾਗਰ ਸਿੰਘ ਦੇ ਸਾਈਡ 'ਤੇ ਜਿਹੜੀ ਨਰਸਰੀ ਰਾਮਪੁਰਾ ਫੂਲ ਤੋਂ, ਉੱਥੋਂ ਆਏ ਹੈਗੇ ਮਾਲੀ। ਤੇ ਇਹਨਾਂ ਦਾ ਵੀ ਬਹੁਤ ਵਧੀਆ ਕੰਮ ਹੈ, ਵਧੀਆ ਨਰਸਰੀ ਹੈਗਾ ਜੀ। ਇਸ ਲਈ ਆਪਾਂ ਨੂੰ ਖੇਤਾਂ ਦੇ ਵਿੱਚ ਥੋੜ੍ਹਾ ਘਣਾ ਥਾਂ ਛੱਡ ਕੇ ਫਲਦਾਰ ਤੇ ਬੂਟੇ ਛਾਂਦਾਰ ਆ ਜਿਹੜੇ ਲਾਉਣੇ ਚਾਹੀਦੇ ਹੈਗੇ। ਤੇ ਐਤਕੀ ਸਾਡੇ ਚਾਚਾ ਜੀ ਆਏ ਵੀ ਸੀ ਜਰਮਨ ਤੋਂ, ਉਹ ਕਹਿੰਦੇ ਵੀ ਜ਼ਰੂਰ ਲਾਓ, ਇਹ ਤਾਂ ਕੁਛ ਵੀ ਹੈ ਵੀ ਕੋਈ ਬਾਹਲੀ ਵੱਡੀ ਗੱਲ ਨਹੀਂ ਵੀ ਜੇ ਤੁਸੀਂ ਨਾਲ ਨਾਲ ਲਾ ਦੋਗੇ। ਇੱਥੋਂ ਹੁਣ ਆਪਾਂ ਪਹੀ ਦੇ ਨਾਲੋਂ 3-3, 4-4 ਫੁੱਟ ਛੱਡ ਕੇ ਸਾਈਡ 'ਤੇ ਲਾ ਰਹੇ ਹੈਗੇ ਵੀ ਕੱਲ੍ਹ ਨੂੰ ਕੋਈ ਲੰਘਣ ਦੇ ਵਿੱਚ ਵੀ ਨਾ ਦਿੱਕਤ ਪਵੇ।
ਲਈ ਬਾਈ ਧੰਨਵਾਦ ਸਾਰਿਆਂ ਦਾ। ਆਹ ਦੇਖੋ, ਅੱਜ ਹੁਣ ਬੱਚਿਆਂ ਨੂੰ ਵੀ ਛੁੱਟੀ ਸੀ, ਇਹਨਾਂ ਨੂੰ ਵੀ ਨਾਲ ਹੀ ਲਿਆਂਦਾ। ਇਹ ਪਾਣੀ ਪਵਾਈ ਜਾਂਦੇ ਨਾਲ ਦੀ ਨਾਲ ਅਤੇ ਟੋਏ ਕਰਾਈ ਜਾਂਦੇ ਹੈਗੇ। ਠੀਕ ਆ ਬਾਈ, ਅੱਗੇ ਮਿਲਦੇ ਹਾਂ, ਜਦੋਂ ਚੱਲ ਪਏ ਫੇਰ ਦਿਖਾਵਾਂਗੇ ਤੁਹਾਨੂੰ। ਇੱਥੇ ਆਪਣੀ ਆਹ ਸਾਈਡ 'ਤੇ ਨਾਲ ਨਾਲ 2 ਕਨਾਲਾਂ ਵਾਂਗੂ ਇਹ ਆਪਾਂ 1.5 ਕਨਾਲ ਵਾਂਗੂ ਸਬਜ਼ੀ ਦੀ ਛੱਡਦੇ ਹੁੰਦੇ ਹਾਂ, ਸਬਜ਼ੀ ਲਾਉਣ ਵਾਸਤੇ, ਅਤੇ ਇਹਦੀ ਸਾਈਡ 'ਤੇ ਹੀ ਲਵਾਤੇ। ਠੀਕ ਆ ਬਾਈ, ਧੰਨਵਾਦ ਸਾਰਿਆਂ ਦਾ ਜੀ।